ਸੋਸ਼ਲ ਮੀਡੀਆ ਦੀ ਬਦੌਲਤ ਇੱਕ ਧੀ ਨੂੰ 14 ਸਾਲ ਬਾਅਦ ਉਸਦਾ ਪਿਤਾ ਮਿਲ ਗਿਆ ਦਰਅਸਲ ਮਾਨਸਿਕ ਸੰਤੁਲਨ ਠੀਕ ਨਾ ਹੋਣ ਦੇ ਚਲਦਿਆਂ ਇਹ ਸ਼ਖਸ ਜਿਹੜਾ ਹੈ ਮਧ ਪ੍ਰਦੇਸ਼ ਤੋਂ ਲਾਪਤਾ ਹੋਇਆ ਸੀ 14 ਸਾਲ ਪਹਿਲਾਂ ਮਧ ਪ੍ਰਦੇਸ਼ ਦੇ ਇੱਕ ਪਿੰਡ ਤੋਂ ਮਾਨਸਿਕ ਸੰਤੁਲਨ ਠੀਕ ਨਾ ਹੋਣ ਕਾਰਨ ਉਹਨਾਂ ਦੇ ਵੱਡੇ ਭਰਾ ਨੇ ਉਹਨਾਂ ਨੂੰ ਇੱਕ ਆਸ਼ਰਮ ਦੇ ਵਿੱਚ ਛੱਡ ਦਿੱਤਾ ਸੀ ਬਜ਼ੁਰਗ ਦੇ ਪਰਿਵਾਰ ਵਾਲਿਆਂ ਨੂੰ ਇਸ ਬਾਰੇ ਕੁਝ ਪਤਾ ਨਹੀਂ ਸੀ ਕਿ ਬਜ਼ੁਰਗ ਕਿਸ ਤਰ੍ਹਾਂ ਮਧ ਪ੍ਰਦੇਸ਼ ਦੇ ਉਸ ਆਸ਼ਰਮ ਤੋਂ ਨਿਕਲਿਆ ਅਤੇ ਪੰਜਾਬ ਦੇ ਫਿਰੋਜ਼ਪੁਰਾ ਪਹੁੰਚ ਗਿਆ ਉਸ ਸਮੇਂ ਤੋ ਹੀ ਪਰਿਵਾਰ ਜਿਹੜਾ ਬਜ਼ੁਰਗ ਦੀ ਪਾਲ ਕਰ ਰਿਹਾ ਸੀ ਤੇ ਹੁਣ ਸੋਸ਼ਲ ਮੀਡੀਆ ਦੇ ਜ਼ਰੀਏ ਪਰਿਵਾਰ ਦੇ ਨਾਲ ਬਜ਼ੁਰਗ ਦਾ ਮਿਲ ਹੋਇਆ ਹੈ ਦੱਸਿਆ ਜਾ ਰਿਹਾ ਹੈ ਕਿ 2021 ਦੇ ਵਿੱਚ ਓਮ ਪ੍ਰਕਾਸ਼ ਜਦੋਂ ਇੱਥੇ ਫਿਰੋਜ਼ਪੁਰ ਦੇ ਵਿੱਚ ਮਿਲਦੇ ਨੇ ਜਸਵੀਰ ਸਿੰਘ 바ਵਾ ਨੂੰ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ ਤਾਂ ਇਸ ਦੇ ਲਈ ਉਹਨਾਂ ਦਾ ਇਲਾਜ ਜਿਹੜਾ ਹੈ ਉਹ ਸ਼ੁਰੂ ਕਰਵਾਇਆ ਗਿਆ ਤੇ ਵੀਡੀਓ ਬਣਾ ਕੇ ਜਦ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਜਿਸ ਤੋਂ ਬਾਅਦ ਓਮ ਪ੍ਰਕਾਸ਼ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ ਹੈ कि चौदह साल बाद एक धीन उसका पिता मिले जी मैडम जी क्या नाम है आपका मेरा नाम रश्मि ठाकुर है कहाँ से आए हो आप मैं धर्मपुरी मध्य प्रदेश से हूँ मध्य प्रदेश से आपके ये जो पिताजी हैं ये कैसे आपसे दूर चले गए थे कैसे खोए खो गए जैसा कि सर ने बताया चौदह साल पहले घर से गायब हुए थे और अब जाके साल भर पहले अभी हमको मिले तो कैसे आप आपको पता लगा कि आपके पिताजी यहाँ पे हैं ये सर का ही कॉल आया था हमारे गांव पे सरपंच जो हमारे गांव के सरपंच हैं उनके पास फ़ोन आया था उन्होंने बोला फ़ोन करके कि एक बुज़ुर्ग हैं वो ऐसी हालत में हैं फिर उन्होंने पहले पहचानने से ही मना कर दिया कि नहीं हमारे इधर कोई ऐसा नहीं है फिर उन्होंने फ़ोटो वोटो तो डाले कि ऐसी अवस्था में है फिर जाके उन्होंने देखा फिर उन्होंने पहचाना फिर हमको उन्होंने इन्फॉर्म किया उसके बाद फिर हमने सर से कांटेक्ट किया उसके बाद से फिर पता चला कि पापा यहाँ पर हैं तो आ, कितने बच्चे हैं इनके और कैसे ये घर से गायब हुए थे हम दो भाई बहन हैं मेरा एक भाई है और एक में दो भाई बहन हैं हम और पापा का मतलब माइंड अपसेट था तो मतलब मेरे ताऊ जी ने कहीं ले गए थे इनको शिरडी आश्रम में छोड़ा था और उन्होंने कुछ एड्रेस वगैरह कुछ नहीं दिया हमको कि कहाँ है क्या है हम मतलब चौदह साल से इनको तलाश में थे कि कहाँ है क्या है लेकिन आप जाके मिले हैं तो आज जब आपको मिले हैं तो किस तरह की हालत थी उनकी और कैसे आपको किस तरह की खुशी महसूस हुई बहुत खुशी है सर एक पिता का साया बेटी के ऊपर होना बड़ी बात होती है मुझे खुशी है कि मेरे मेरे पिता का मेरे सर पे हाथ है क्या नाम है सर राहुल शर्मा नाम है सर आप कहाँ से आए हो एमपी इंदौर से एमपी इंदौर से आज ये आप कहाँ पहुंचे हो और किस लिए आए हो सर हम आज पूछे पंजाब के एक आस आश्रम पे जो मोगा शहर में है जिसे जसवीर सर करते हैं ऑपरेट बड़ी खुशी हुई मेरा दोस्त है मित्र अरुण ठाकुर जी आज इनके ससुर जी हमें यहाँ मिले हैं जो चौदह साल पहले गुम हो चुके थे बड़ी बहुत खुशी हुई है और एक आश्रम का मैं शुक्रगुजार हूँ पूरी फैमिली हमारी शुक्रगुजार है और इस मैसेज के माध्यम से मैं कहना चाहूँगा कि अगर कोई भी फैमिली मेबर किसी का गुम हो ਤੇ ਇੱਕ ਵਾਰ ਜਰੂਰ ਯਹਾਂ ਪਰ ਕੰਟੈਕਟ ਕਰੇ ਵਧੀਆ ਗੱਲ ਹੈ ਜੀ ਉਪਰਾਲਾ ਕਰਦੇ ਨੇ ਜਸਵੀਰ ਸਿੰਘ ਬਾਬਾ ਜੀ ਪੰਜਾਬ ਪੁਲਿਸ ਇਜਿਟਿਟੀ ਡਿਮਾਉਂਦੇ ਨਾਲ ਲੋਕਾਂ ਦੀ ਇਸ ਕੰਮ ਲਈ ਵੀ ਬਹੁਤ ਵਧੀਆ ਡਿਊਟੀ ਨਿਭਾਉਂਦੇ ਮੈਂ ਜਿੰਨੀ ਵਾਰ ਆਇਆ ਵੇਖੇ ਵਿਚਾਰੇ ਇੱਥੇ ਹਾਜ਼ਰ ਹੁੰਦੇ ਆ ਇਹਨਾਂ ਦੇ ਉਪਰਾਲੇ ਨਾਲ ਅੱਜ 14 ਸਾਲ ਬਾਅਦ ਇੱਕ ਬੇਟੀ ਨੂੰ ਬਾਪ ਮਿਲਿਆ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਕੀ ਕਹਿਣਾ ਚਾਹੋਗੇ ਸਾਡੇ ਕੌਣੇ ਲੋਕਾਂ ਨੂੰ ਜਿਵੇਂ ਗਊਆਂ ਵਾਸਤੇ ਦਾਨ ਕਰਦੇ ਆ ਇਦਾਂ ਇਦਾਂ ਵੀ ਦਾਨ ਕਰਦੇ ਰਹਿਣਾ ਚਾਹੀਦਾ ਕਿਉਂਕਿ ਲੋਕਾਂ ਦੀ ਸੇਵਾ ਕਰਦੇ ਨੇ ਜੀ ਜੀ ਬਜ਼ੁਰਗ ਸਾਨੂੰ 2021 ਦੇ ਵਿੱਚ ਮਿਲੇ ਸੀਗੇ ਲਵਾਰ ਸਾਲਤ ਦੇ ਵਿੱਚ ਤੇ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਸੀ ਉਸ ਸਮੇਂ ਇਹ ਮੈਂਟਲੀ ਤੌਰ ਤੇ ਬਹੁਤ ਜ਼ਿਆਦਾ ਅਪਸੈਟ ਸੀਗੇ ਤੇ ਸਿਹਤ ਪੱਖੋਂ ਵੀ ਬਹੁਤ ਜ਼ਿਆਦਾ ਵੀਕ ਸੀਗੇ ਉਸ ਤੋਂ ਬਾਅਦ ਦੇ ਵਿੱਚ ਕਾਫੀ ਸਮਾਂ ਅਸੀਂ ਵੀਡੀਓ ਵਗੈਰਾ ਅਪਲੋਡ ਕਰਦੇ ਰਹੇ ਨੇ ਜਿਹੜੇ ਵੀ ਸਾਨੂੰ ਕੋਈ ਲਵਾਰ ਸਾਲਤ ਦੇ ਵਿੱਚ ਇਨਸਾਨ ਮਿਲਦੇ ਆਗੇ ਅਸੀਂ ਉਹਨਾਂ ਦੀਆਂ ਵੀਡੀਓ ਫੇਸਬੁੱਕ ਤੇ ਸੋਸ਼ਲ ਮੀਡੀਆ ਰਾਹੀਂ ਉਹ ਪਾ ਕੇ ਤੇ ਪਬਲਿਕ ਨੂੰ ਅਪੀਲ ਕਰਦੇ ਆਂਗੇ ਇਹ ਵੀਡੀਓ ਨੂੰ ਵੱਧਰ ਵੱਧ ਸ਼ੇਅਰ ਕਰੋ ਤਾਂ ਜੋ ਆਪਾਂ ਨੂੰ ਇਸ ਵੀਰ ਦਾ ਜਿਹੜਾ ਹੈਗਾ ਪਰਿਵਾਰ ਮਿਲ ਜਾਵੇ ਤੇ ਪਿੱਛੇ ਜੇ ਅਸੀਂ ਫਿਰ ਇਸ ਦੀ ਵੀਡੀਓ ਪਾਈ ਤੇ ਇਸ ਦੀ ਵੀਡੀਓ ਪਾਉਣ ਕਰਕੇ ਤੇ ਸਾਨੂੰ ਸੋਸ਼ਲ ਮੀਡੀਆ ਇੱਕ ਪਲੇਟਫਾਰਮ ਬਹੁਤ ਅੱਛਾ ਪਲੇਟਫਾਰਮ ਆ ਜਿਹਦੇ ਰਾਹੀਂ ਇਸ ਦੇ ਪਰਿਵਾਰ ਤੱਕ ਉਹ ਵੀਡੀਓ ਪਹੁੰਚੀ ਤੇ ਉਹ ਅੱਜ ਉਹਨਾਂ ਨੇ ਸਾਡੇ ਨਾਲ ਰਾਪਤਾ ਕੈਂਪ ਕੀਤਾ ਤੇ ਅੱਜ ਉਸ ਦੀ ਫੈਮਿਲੀ ਜਿਹੜੀ ਹੈਗੀ ਆ ਮੱਧ ਪ੍ਰਦੇਸ਼ ਤੋਂ ਇਹਨਾਂ ਦੀ ਬੇਟੀ ਤੇ ਹੋਰ ਇਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਹੈਗੇ ਆ ਉਹ ਓਮ ਪ੍ਰਕਾਸ਼ ਜੀ ਨੂੰ ਅੱਜ ਇੱਥੇ ਲੈਣ ਲਈ ਪਹੁੰਚੇ ਨੇ ਸਰ ਕਿਸ ਹਾਲਤ ਵਿੱਚ ਮਿਲੇ ਸੀਗੇ ਓਮ ਪ੍ਰਕਾਸ਼ ਜੀ ਕੌਣ ਛੱਡ ਗਿਆ ਸੀ ਕਦੋਂ ਦੀ ਗੱਲ ਹੈ ਇਹ 2021 ਦੇ ਵਿੱਚ ਇੱਕ ਐਨ ਜੀਓ ਆ ਫਰੋਜਪੁਰ ਤੋਂ ਜਸਵਿੰਦਰ ਸਿੰਘ ਨਾਂ ਦੇ ਸਾਡੇ ਦੋਸਤ ਆ ਕਿ ਬਹੁਤ ਵਧੀਆ ਉਹਨਾਂ ਨੂੰ ਇਹ ਲਵਾਰ ਸਾਲਤ ਦੇ ਵਿੱਚ ਮਿਲੇ ਸੀਗੇ ਉਹਨਾਂ ਨੇ ਸਾਡੇ ਕੋਲੇ ਇਹਨਾਂ ਨੂੰ ਪਹੁੰਚਦਾ ਕੀਤਾ ਸੀ ਤੇ ਕੁਝ ਪਤਾ ਲੱਗਾ ਸੀਗਾ ਇਹ ਕਿਵੇਂ ਘਰੋਂ ਨਿਕਲੇ ਸੀਗੇ ਜਾਂ ਕਿਵੇਂ ਮਿਸ ਹੋਏ ਸੀ ਇਹ ਜੀ ਪਿਛਲੇ ਇਹਨਾਂ ਦੀ ਫੈਮਿਲੀ ਦੇ ਦੱਸਣ ਮੁਤਾਬਕ 14 ਸਾਲ ਤੋਂ ਇਹ ਫੈਮਿਲੀ ਦੇ ਵਿੱਚੋਂ ਗੁੰਮ ਹੋਏ ਆ ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਫੈਮਿਲੀ ਨੇ ਲੱਭਣ ਦੀ ਪਰ ਉਹਨਾਂ ਨੂੰ ਨਹੀਂ ਮਿਲੇ ਗਏ ਸਰ ਅੱਜ ਫੈਮਿਲੀ ਮਿਲੀ ਆ ਕਿਸ ਤਰ੍ਹਾਂ ਲੱਗਿਆ ਫੈਮਿਲੀ ਨੂੰ ਜੀ ਬਹੁਤ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈਗੀ ਕਹਿੰਦੇ 14 ਸਾਲਾਂ ਬਾਅਦ ਸਾਡੇ ਜਿਹੜਾ ਹੈਗਾ ਪਿਤਾ ਜੀ ਸਾਨੂੰ ਮਿਲੇ ਆ ਸਾਨੂੰ ਅੱਜ ਬਹੁਤ ਵੱਡੀ ਖੁਸ਼ੀ ਆ ਇਸ ਤਰ੍ਹਾਂ ਦੀ ਖੁਸ਼ੀ ਜਿਹੜੀ ਹੈਗੀ ਆ ਪਹਿਲਾਂ ਕਦੇ ਨਹੀਂ ਮਿਲੀਗੀ ਜੋ ਸਾਨੂੰ ਖੁਸ਼ੀ ਅੱਜ ਪ੍ਰਾਪਤ ਹੋਈ ਆ